ਹਾਈ ਵੋਲਟੇਜ ਡਰਾਮੇ ਦਾ ਅੰਤ, ਪੁਲਿਸ ਨੇ ਹੰਗਾਮਾ ਕਰਨ ਵਾਲੇ ਪਤੀ ਪਤਨੀ ਨੂੰ ਲਿਆ ਹਿਰਾਸਤ 'ਚ। ਪੁਲਿਸ ਪਾਰਟੀ ਤੇ ਹਮਲੇ ਦਾ ਦੋਸ਼, ਪੁਲਿਸ ਦਾ ਕਹਿਣਾ ਨਸ਼ਾ ਕਰਨ ਅਤੇ ਵੇਚਣ ਦਾ ਆਦੀ ਸਨ ਪਤੀ ਪਤਨੀ। ਦੀਨਾਨਗਰ ਵਿਖੇ ਦੇਰ ਸ਼ਾਮ ਤੱਕ ਚੱਲੇ ਹਾਈ ਵੋਲਟੇਜ ਡਰਾਮੇ ਦਾ ਆਖਰਕਾਰ ਅੰਤ ਹੋ ਗਿਆ, ਜਦੋਂ ਡੀਐਸਪੀ ਕਪਿਲ ਕੌਸ਼ਲ ਖੁਦ ਮੌਕੇ ਤੇ ਪਹੁੰਚੇ ਅਤੇ ਹੰਗਾਮਾ ਕਰਨ ਵਾਲੇ ਨੌਜਵਾਨ ਯੋਧਾ ਅਤੇ ਉਸ ਦੀ ਪਤਨੀ ਨੂੰ ਹਿਰਾਸਤ ਵਿੱਚ ਲੈ ਲਿਆ। ਦੱਸ ਦਈਏ ਕਿ ਦੋਹਾਂ ਵੱਲੋਂ ਪੁਲਿਸ ਦੀ ਤਲਾਸ਼ੀ ਮੁਹਿੰਮ ਦੌਰਾਨ ਆਪਣੇ ਘਰ ਸਕੂਟਰੀ ਅਤੇ ਈ ਰਿਕਸ਼ਾ ਨੂੰ ਅੱਗ ਲਗਾ ਦਿੱਤੀ ਸੀ ਅਤੇ ਯੋਧਾ ਨਾਮਕ ਨੌਜਵਾਨ ਵੱਲੋਂ ਖੁਦ ਨੂੰ ਜ਼ਖਮੀ ਕਰਕੇ ਗੈਸ ਸਿਲੰਡਰ ਨੂੰ ਅੱਗ ਲਗਾ ਕੇ ਬੱਚਿਆਂ ਸਮੇਤ ਆਤਮ ਹੱਤਿਆ ਕਰਨ ਦੀ ਧਮਕੀ ਵੀ ਦਿੱਤੀ ਸੀ। ਡੀਐਸਪੀ ਕੌਸ਼ਲ ਅਨੁਸਾਰ ਇਸ ਤੋਂ ਪਹਿਲਾਂ ਇਹਨਾਂ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਤਹਿਤ ਕਾਰਵਾਈ ਕਰਨ ਆਈ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ ਸੀ ਅਤੇ ਆਪਣੇ ਘਰ ਦੀ ਛੱਤ ਤੇ ਚੜ੍ਹ ਕੇ ਪੱਥਰ ਬਰਸਾਏ ਗਏ ਸਨ, ਜਿਸ ਵਿੱਚ ਚਾਰ ਪੁਲਿਸ ਅਧਿਕਾਰੀ ਜ਼ਖਮੀ ਹੋਏ ਸਨ ਅਤੇ ਇੱਕ ਪੁਲਿਸ ਅਧਿਕਾਰੀ ਦੀ ਕਾਰ ਨੂੰ ਵੀ ਨੁਕਸਾਨ ਪਹੁੰਚਾਇਆ ਸੀ। ਡੀਐਸਪੀ ਅਨੁਸਾਰ ਦੋਹਾਂ ਮੀਆਂ ਬੀਵੀ ਨਸ਼ਾ ਕਰਨ ਅਤੇ ਵੇਚਣ ਦੇ ਆਦੀ ਹਨ। ਪਹਿਲਾਂ ਇਸ ਨੌਜਵਾਨ ਕੋਲ ਭਾਰੀ ਮਾਤਰਾ ਵਿੱਚ ਚਿੱਟਾ ਬਰਾਮਦਗੀ ਦੇ ਲਈ ਮਾਮਲੇ ਦਰਜ ਹੋ ਚੁੱਕੇ ਹਨ। ਹੁਣ ਵੀ ਦੋਹਾਂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਐਸਐਸਪੀ ਸਾਹਿਬ ਅਦਿੱਤਿਆ ਜੀ ਆਈਪੀਐਸ ਗੁਰਦਾਸਪੁਰ ਦੇ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੈਸੋ ਆਪਰੇਸ਼ਨ ਜਿਹੜੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਚੱਲ ਰਹੇ ਆ। ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅਵਾਂਖਾ ਪਿੰਡ, ਜਿਹੜਾ ਹੌਟਸਪੌਟ ਹੈ, ਕਾਫੀ ਨਸ਼ਿਆਂ ਦੇ ਵਿੱਚ ਮਸ਼ਹੂਰ ਹੈ, ਉਹਦੇ ਸਬੰਧ ਦੇ ਵਿੱਚ ਗਏ ਸੀ। ਜਦੋਂ ਅਵਾਂਖਾ ਪਿੰਡ 'ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਯੋਧਾ ਵਾ, ਯੋਧ ਲਾਲ ਜੀ, ਇਹਦੇ ਵਿਰੁੱਧ ਪਹਿਲੇ ਵੀ ਚਾਰ ਪੰਜ ਜਿਹੜੇ ਮੁਕੱਦਮੇ ਆ ਨਸ਼ਿਆਂ ਦੇ ਦਰਜ ਆ ਤੇ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਹਾ ਵਾ। ਪੁਲਿਸ ਪਾਰਟੀ ਜਦੋਂ CIA incharge sub inspector Ajwinder ਦੀ ਅਗਵਾਈ ਹੇਠ ਇਹਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸਵੇਰੇ ਸੁੱਤੇ ਬੂਹਾ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਛੱਤ ਉੱਤੇ ਚੜ੍ਹ ਕੇ ਉੱਤੇ ਪਏ ਜਿਹੜੇ ਪੱਥਰ ਸੀ, ਜਾਨ ਤੋਂ ਮਾਰਨ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵੱਟੇ ਮਾਰਨੇ ਸ਼ੁਰੂ ਕਰਤੇ, ਜਿਹਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈ ਸੀ ਇਹ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ ASI Harpinder Singh special branch, ASI Satnam Singh CIA branch, ASI Davinder special branch, ASI Gursharan Singh, ਇਹਨਾਂ ਦੇ ਸੱਟਾਂ ਲੱਗੀਆਂ।
ਔਰ ਜਦੋਂ ਇਹਨਾਂ ਨੇ ਉੱਤੋਂ ਵੱਟੇ ਮਾਰਨੇ ਸ਼ੁਰੂ ਕੀਤੇ ਆ, ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ। ਤੇ ਮੁੜ ਕੇ ਜਿਹੜਾ ਜੋਧ ਰਾਜ ਤੇ ਇਹਦੀ ਪਤਨੀ ਵੰਦਨਾ ਵਾ, ਇਹਨਾਂ ਨਾਲ ਤਿੰਨ ਚਾਰ ਹੋਰ ਅਣਪਛਾਤੇ ਵਿਅਕਤੀ ਸੀ ਜਿਹੜਾ ਨਸ਼ਾ ਹੀ ਵਾਂਕੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ। ਇਹਨਾਂ ਨੇ, ਯੁੱਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਆਪਣੇ ਸਕੂਟਰੀ ਨੂੰ ਇਹਨਾਂ ਨੇ ਅੱਗ ਲਾਈ, ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ASI Rupinder Singh ਦੀ ਗੱਡੀ i10 ਉੱਥੇ ਖੜੀ ਸੀ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ, ਜਿਹਦਾ ਕਾਫੀ ਨੁਕਸਾਨ ਹੋਇਆ। ਇਹਨਾਂ ਨੇ ਪੱਥਰਬਾਜੀ ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਦਾ ਨੁਕਸਾਨ ਹੋਇਆ। ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉੱਥੇ ਇਕੱਠੀ ਹੋਈ ਆ ਤੇ ਇਹਨੇ ਯੋਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉੱਥੋਂ ਭੱਜ ਗਏ। ਇਹ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਵੀ ਕਦੀ ਕਿਸੇ ਅਫਸਰ ਨੂੰ ਬੁਲਾ ਲਓ, ਕਦੀ ਕਿਸੇ ਅਫਸਰ ਨੂੰ ਬੁਲਾ ਲਓ। ਉੱਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ। ਬੜੇ ਮੁਸ਼ੱਕਤ ਦੇ ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਵਾ, ਵੰਦਨਾ ਨੂੰ ਤੇ ਜਿਹੜਾ ਯੁੱਧ ਲਾਲ ਆ ਇਹਨੂੰ, ਯੋਧੇ ਨੂੰ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 35, ਸਰਕਾਰੀ ਡਿਊਟੀ 'ਚ ਵਿਘਨ ਪਾਉਣਾ ਔਰ ਗੱਡੀਆਂ ਨੂੰ, ਘਰ ਨੂੰ ਅੱਗ ਲਾਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਬਲੇਡ ਨਾਲ ਉਹਦੇ ਜ਼ਖਮ ਆਪਣੇ ਸਰੀਰ ਤੇ ਕੀਤੇ। ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਅਰੈਸਟ ਮੁਕੱਦਮਾ ਨੰਬਰ 35 ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਚਿੱਟਾ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ। ਇਹਦੇ ਖਿਲਾਫ ਪਹਿਲੇ ਵੀ 4 ਤੋਂ 5 ਮੁਕੱਦਮੇ ਜਿਹੜੇ NDPS act ਦੇ ਦਰਜ ਨੇ, ਜਿਨ੍ਹਾਂ 'ਚ 65 ਗ੍ਰਾਮ ਦੀ ਰਿਕਵਰੀ ਆ, ਕੋਈ 10 ਗ੍ਰਾਮ ਦੀ ਰਿਕਵਰੀ ਆ, ਕੋਈ 20 ਗ੍ਰਾਮ ਦੀ ਆ, ਆਦੀ ਆ। ਇਹ ਵੇਚਦਾ ਵੀ ਆ ਔਰ ਇਹਦੇ ਘਰ ਦੇ ਜਿਹੜਾ ਇਹਦੇ ਨਾਲ ਦੀ ਇਹਦੀ ਵੰਦਨਾ ਵਾ, ਲੋਕਾਂ ਦੇ ਕਹਿਣ ਮੁਤਾਬਕ ਇਹ ਦੋਨੇ ਜਿਹੜਾ ਵਾ ਚਿੱਟੇ ਦਾ ਬਹੁਤ ਜ਼ਿਆਦਾ ਸੇਵਨ ਵੀ ਕਰਦੇ ਆ। ਇਹਨਾਂ ਨੇ ਕੀ ਕੀਤਾ ਵਾ ਵੀ ਜਦੋਂ ਇਹਨਾਂ ਨੇ ਦੇਖਿਆ ਹੁਣ ਪੁਲਿਸ ਪਾਰਟੀ ਥੋੜੀ ਹੈਵੀ ਹੋ ਰਹੀ ਆ, ਇਹਨੇ ਇਸ ਘਰ ਨੂੰ ਸਮਾਨ ਸੁੱਟ ਕੇ ਜੋ ਸਾਨੂੰ ਲੱਗਦਾ ਇਹਨੇ ਉਹਨੂੰ ਅੱਗ ਲਾਈ ਆ ਔਰ ਉਹਦੇ ਤਹਿਤ ਹੀ ਜਿਹੜੀ ਆ ਅੱਗ ਭੜਕੀ ਆ। ਇਹਦੇ ਘਰ ਦੇ ਵਿੱਚ ਰਜਾਈਆਂ ਸੜੀਆਂ, ਬੈੱਡ ਸੜੇ ਆ। ਇਹਨਾਂ ਨੇ ਆਪਣੀ ਸਕੂਟਰੀ ਨੂੰ ਵੀ ਅੱਗ ਲਾਈ ਆ, ਕਿਉਂਕਿ ਆਮ ਤੌਰ ਤੇ ਸਕੂਟਰੀ ਜਿਹੜੀ ਦੇ ਵਿੱਚ ਸਮਾਨ ਇਹਨਾਂ ਨੇ ਸਮਗਲਰਾਂ ਨੇ ਰੱਖਿਆ ਹੁੰਦਾ। ਇਹਨੇ ਸਕੂਟਰੀ ਨੂੰ ਵੀ ਅੱਗ ਲਾਈ ਆ। ਇੱਕ ਇਹਦਾ ਈ ਰਿਕਸ਼ਾ ਸੀ, ਇਹਨੇ ਉਹਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਕੂਟਰੀ ਪੂਰੀ ਤਰ੍ਹਾਂ ਸੜ ਗਈ, ਈ ਰਿਕਸ਼ੇ ਦਾ ਬਚਾਅ ਹੋ ਗਿਆ ਔਰ ਸਾਡੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗੱਡੀ ਸੀ ਉਹਦਾ ਵੀ ਕਾਫੀ ਬਚਾਅ ਹੋਇਆ।